ਉਹ ਖਵਾ ਦੇ ਯਾਰ ਜੇ ਖਵਾਉਣੀ ਆ।
ਇਹ ਤੋਂ ਖੜੇ ਨਹੀਂ ਇਹਦਾ ਓਏ।
ਉਹ ਤੁਹਾਡਾ ਤਾਂ ਭਗਤਾ ਇਹ ਲੰਮਾ ਚੱਲਣਾ ਯਾਰ।
ਲੰਬਾ ਚੱਲਣਾ ਹੋ, ਉੱਥੋਂ ਲੱਗੇ ਤੂੰ ਮੇਰੇ ਮਗਰ ਬਲੈਕ ਹੀ ਹੈ ਕੋਈ ਮੈਂ।
ਉਹ ਨਾ ਭਗਤਾ, ਮੈਂ ਹਾਥੀ ਬਿਠਾ ਕੇ ਆਇਆ, ਹਾਥੀ ਨਮਾਉਣਾ, ਪਾਣੀ ਗਰਮ ਰੱਖਿਆ।
ਹਾਥੀ ਬਿਠਾ ਕੇ ਆਇਆ, ਨਾਲੇ ਹੋਰ ਬਿਠਾ ਕੇ ਆਇਆ। ਕਿਉਂ ਝੂਠ ਬੋਲੀ ਇਹਨਾਂ ਤੂੰ? ਕਿਹੜਾ ਤੇਰੇ ਕੋਲ ਹਾਥੀ ਹੈ ਤੇਰੇ ਕੋਲੇ?
ਉਹ ਭਗਤਾ, ਮੰਡੀ 'ਚ ਹੈਗੇ ਆ, ਅਸੀਂ ਆਏ ਹੋਏ ਆ, ਉੱਥੇ ਹਾਥੀ ਰੱਖਿਆ ਮੈਂ।
ਹਾਥੀ ਤੇ ਚੜ ਲੇਗਾ ਤੂੰ?
ਉਹ ਭਗਤਾ, ਹਾਥੀ ਬਿਠਾ ਕੇ ਆਇਆ ਮੈਂ, ਉਹਨੂੰ ਕੇਸੀ ਨਮਾਉਣਾ।
ਉਹ ਬਾਬਾ, ਤੂੰ ਤਾਂ ਬੈਠੇ ਹਾਥੀ ਤੇ ਵੀ ਨਹੀਂ ਚੜ ਸਕਦਾ ਹੈਗਾ। ਤੂੰ ਤਾਂ ਕੋਈ ਜਿਹੋ ਜਿਹਾ ਤੇਰਾ ਕੱਦ ਹੈ ਨਾ, ਕੋਈ ਭੇਡ ਬੱਕਰੀ ਦਾ ਹਾਥੀ ਬਣ ਤੂੰ।
ਉਹ ਭਗਤਾ, ਹੁਣ ਹਾਥੀ ਰੱਖਿਆ ਸੀ।
ਮੇਰੇ ਸਾਲੇ ਨੇ ਲੈਣੀ ਕਰ ਰੱਖੀ ਐ। ਮੈਂ ਇੱਧਰ ਬਿਜਲੀ ਵਾਲੇ ਗੱਲ ਕਰ, ਮੇਰਾ ਕੁੜਤਾ ਖਿੱਚੀ ਜਾਣਾ ਤੂੰ ਮਗਰੋਂ।
ਕਿਉਂ ਇਹਦੇ ਢੂਹੇ ਚ ਉਂਗਲੀ ਦੇਈ ਜਾਂਦਾ? ਜਾ ਵਗ ਜਾ।
ਉਹ ਬਾਈ, ਮੇਰੇ ਕੋਲ ਨਹੀਂ ਹੈਗੀ, ਮੈਂ ਤੈਨੂੰ ਗਲਤੀ ਕਰ ਲਈ ਚਮਚਾ ਲਵਾ ਕੇ। ਤੂੰ ਤਾਂ ਤੜਕੇ ਗੇਟ ਖੋਲਦਾ ਮੇਰੇ ਮੂੰਹ ਗੇਟ ਮੂਹਰੇ ਬੈਠਣ ਆ ਕੇ।
ਤੂੰ ਹੋਰ ਖਵਾ ਇਹਨੂੰ ਭੁੱਕੜ।
ਭਗਤਾ ਥੋੜੀ।
ਆ ਫੜਾ ਲੈ, ਫੜ ਨੀ, ਅੰਦਰ ਰੱਖ ਦੇ, ਜਾ ਭੱਜ ਤੂੰ।
ਉਹ ਭਗਤਾ, ਭਗਤਾ, ਦੇ ਦੇ ਮੇਰਾ ਸ਼ੰਖ, ਮੇਰੀ ਰੋਜੀ ਰੋਟੀ ਆ। ਉਹ ਮੇਰੇ ਘਰ ਵਾਲੀ ਦਾ ਨਾਮ ਵੀ ਲਿਖਿਆ।
ਓਏ ਤੂੰ ਭਾਗ ਜਾ ਇੱਥੋਂ।
ਉਹ ਭਗਤਾ, ਮੈਨੂੰ ਦਾਜ ਚ ਮਿਲਿਆ, ਉਹ ਮੈਨੂੰ ਘਰੋਂ ਕੱਢ ਦੇਣਾ।
ਉਹ ਜਾ ਵਗ ਜਾ, ਇਹ ਤਾਂ ਤਪਿਆ ਪਿਆ ਫੇਰ ਤੇਰੇ ਛਿੱਤਰ ਮਾਰਨੀ ਆ।
ਇਹ ਤੇ ਚੰਦਰਮੁਖੀ ਲਿਖਿਆ ਭਗਤਾ, ਚੰਦਰਮੁਖੀ।
ਉਹ ਬਾਬਾ ਬਾਗਦਾ ਤੇਰੇ ਡਾਂਗ ਫਿਰੂ।